ਸਾਧ ਸੰਗਤ ਜੀ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਤਿੰਨ ਮਹੀਨੇ ਤੇ ਤੇਰਾਂ ਦਿਨ ਰਹਿ ਕੇ ਗਏ ਆ। ਪਿੰਡਾਂ ਵਿੱਚੋਂ ਮੰਨ ਲਾ ਇੱਕ ਇਹ ਅਨੋਖਾ ਪਿੰਡ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇੰਨਾ ਲੰਮਾ ਲੰਮਾ ਸਮਾਂ ਬਿਤਾਇਆ ਹੈਗਾ ਗਾ। ਇਹ ਪਿੰਡ ਹੈਗਾ ਜੀ ਦੀਨਾ ਸਾਹਿਬ, ਮੋਗਾ ਜ਼ਿਲ੍ਹੇ ਦਾ ਪਿੰਡ ਆ ਜੀ ਦੀਨਾ ਸਾਹਿਬ। ਇੱਥੇ ਭਾਈ ਦੇਸੂ ਜੀ ਹੋਏ ਆ, ਉਹਨਾਂ ਦੇ ਚਵਾਰੇ 'ਚ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿੰਨ ਮਹੀਨੇ ਤੇ ਤੇਰਾਂ ਦਿਨ ਰਹਿ ਕੇ ਗਏ ਆ। ਇਸ ਸਥਾਨ ਤੇ ਜੀ ਗੁਰੂ ਜੀ ਆਪਣੀਆਂ ਮੰਨ ਲਾ ਨੇੜੇ ਤੇੜੇ ਜਿੰਨੇ ਵੀ ਪਿੰਡ ਲੱਗਦੇ ਆ, ਉਹਨਾਂ ਚੋਂ ਫੌਜ ਇਕੱਠੀ ਕਰਕੇ ਮੁਕਤਸਰ ਸਾਹਿਬ ਦੀ ਧਰਤੀ ਤੇ ਉੱਥੇ ਜਾ ਕੇ ਜੰਗ ਕੀਤੀ ਸੀ। ਉਹ ਜੰਗ ਜਿੱਤਿਆ ਵੀ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ। ਜਿੰਨੇ ਵੀ ਅੱਜ ਤੱਕ ਜੋ ਵੀ ਜੰਗ ਮਤਲਬ ਲੜਿਆ ਗੁਰੂ ਗੋਬਿੰਦ ਸਿੰਘ ਜੀ, ਤੇ ਅੱਜ ਤੱਕ ਸਾਰੇ ਜੰਗ ਹੀ ਜਿੱਤੇ ਹੋਏ ਆ। ਇੱਥੋਂ ਹੀ ਮੰਨ ਲਾ ਇੱਥੋਂ ਫੌਜਾਂ ਇਕੱਠੀਆਂ ਕਰਕੇ ਗੁਰੂ ਸਾਹਿਬ ਜੀ ਨੇ ਆਪ ਦੀ ਮੰਨ ਲਾ ਫੌਜ 'ਚ ਨੇੜੇ ਤੇੜੇ ਪਿੰਡਾਂ ਦੇ ਸਾਰੇ ਨੌਜਵਾਨ ਜਿਹੜੇ ਇੱਥੋਂ ਇਕੱਠੇ ਕਰਕੇ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਤੇ ਉੱਥੇ ਜਾ ਕੇ ਜੰਗ ਕੀਤਾ ਸੀ। ਇਸੇ ਅਸਥਾਨ ਤੋਂ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਮੰਨ ਲਾ ਜੀ ਜਫਰਨਾਮਾ ਲਿਖਿਆ ਸੀਗਾ ਔਰੰਗਜ਼ੇਬ ਨੂੰ, ਤੇ ਇਸੇ ਅਸਥਾਨ ਤੋਂ ਮਤਲਬ ਵੀ ਤਿੰਨ ਮਹੀਨੇ ਤੇ ਤੇਰਾਂ ਦਿਨ ਭਾਈ ਦੇਸੂ ਜੀ ਦੇ ਚਵਾਰੇ 'ਚ ਰਹਿ ਕੇ ਗਏ ਰਹਿ ਕੇ ਗਏ ਸਨ ਜੀ। ਮਤਲਬ ਵੀ ਪਿੰਡਾਂ 'ਚੋਂ ਇੱਕ ਅਨੋਖਾ ਪਿੰਡ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇੰਨਾ ਲੰਮਾ ਸਮਾਂ ਬਿਤਾਇਆ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।